ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਬਾਜੂ ਦੀ ਕਟਿੰਗ ਕਰਨੀ ਜੀ। ਆਪਾਂ ਨੇ ਬਾਂਹ ਦੀ ਕਟਿੰਗ ਕਿਵੇਂ ਕਰਨੀ ਹੈ। ਤੇ ਇਹ ਜਿਵੇਂ ਮੇਰੇ ਕੋਲ ਕੱਪੜਾ ਦੇਖੋ ਹੈ ਨਾ, ਪਹਿਲਾਂ ਡਬਲ ਫੋਲਡ ਆ ਤੇ ਫਿਰ ਆਪਾਂ ਇਹਨੂੰ ਫੋਰ ਫੋਲਡ ਕਰ ਲਾਂਗੇ। ਤੇ ਫੋਰ ਫੋਲਡ ਕਰਕੇ ਆਪਾਂ ਇਹਨੂੰ ਇਕਸਾਰ ਕਰ ਲਾਂਗੇ ਕੱਪੜੇ ਨੂੰ। ਤੇ ਹੈ ਨਾ, ਕੋਈ ਵੀ ਘਾਟ ਵਾਧ ਹੁੰਦੀ ਆ ਆਪਾਂ ਉਹ ਜ਼ਰੂਰ ਕੱਢ ਲਿਆ ਕਰੋ ਕੱਪੜੇ ਦੀ, ਅੱਗੇ ਪਿੱਛੇ ਹੁੰਦਾ, ਤਾਂ ਕਿ ਆਪਣੀ ਕਟਿੰਗ ਆ ਜਿਹੜੀ ਉਹ ਬਿਲਕੁਲ ਇਕਸਾਰ ਹੋਵੇ। ਤੇ ਅੱਜ ਦੀ ਵੀਡੀਓ ਆਪਣੀ ਖਾਸ ਰਹਿਣ ਵਾਲੀ ਹੈ ਕਿ ਆਪਾਂ ਹੈ ਨਾ ਨਵੇਂ ਤਰੀਕੇ ਨਾਲ ਮੋਢੇ ਦੀ ਕਾਟ ਪਾਣੀ ਦੱਸਾਂਗੇ ਤੇ ਜਿਹੜੀ ਫਰੰਟ ਦੀ ਕਾਟ ਪਾਣੀ ਆ ਜੀ, ਉਹ ਵੀ ਬਹੁਤ ਨਵੇਂ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਦੱਸਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਇਹ ਆਪਾਂ ਨੇ ਦੇਖੋ ਬਾਂਹ ਦੀ ਲੰਬਾਈ ਹੈ ਜਿਹੜੀ 16 ਇੰਚ ਰੱਖਣੀ ਆ ਤੇ ਆਪਾਂ ਨੇ 2 ਇੰਚ ਮਾਰਜਨ ਦਾ ਲਿਆ ਤੇ ਆਪਾਂ ਨੇ 18 ਦੀ ਨਿਸ਼ਾਨੀ ਲਾ ਲੈਣੀ ਆ ਲੰਬਾਈ ਦੀ। ਤੇ ਆਪਾਂ ਨਿਸ਼ਾਨੀ ਲਾ ਕੇ ਕਟਿੰਗ ਕਰ ਦੇਣਾ ਫਾਲਤੂ ਕੱਪੜਾ ਆਪਣਾ। ਤੇ ਆਪਾਂ ਨੇ 18 ਦੀ ਨਿਸ਼ਾਨੀ ਲਾ ਕੇ ਆਪਣੇ ਬਾਜੂ ਦਾ ਕੱਪੜਾ ਉਤਾਰ ਲੈਣਾ ਜੀ, ਜਿਵੇਂ ਜੇ ਆਪਣੇ ਕੋਲੇ ਪੂਰਾ ਸੂਟ ਹੁੰਦਾ ਉਹਦੇ ਵਿੱਚੋਂ। ਤੇ ਆਪਾਂ ਨੇ ਹੈ ਨਾ ਜਿਵੇਂ ਜਿੱਧਰ ਆਪਾਂ ਨੇ ਮੂਹਰੀ ਰੱਖਣੀ ਹੈ ਜੀ ਸਾਈਡ ਦੇਖੋ, ਤੇ ਆਪਾਂ ਨੇ 1.5 ਇੰਚ ਮਾਰਜਨ ਰੱਖਣਾ, 1.5 ਇੰਚ, ਕਿਉਂਕਿ ਆਪਾਂ ਨੇ 2 ਇੰਚ ਮਾਰਜਨ ਵੱਧ ਲਿਆ ਤੇ ਅੱਧਾ ਇੰਚ ਆਪਣਾ ਉੱਪਰ ਮੋਢੇ ਵਾਲੀ ਸਾਈਡ ਸਿਲਾਈ 'ਚ ਆ ਜਾਏਗਾ। ਤੇ ਦੇਖੋ 1.5 ਇੰਚ ਲੈ ਕੇ ਆਪਾਂ ਨੇ ਇਸ ਤਰੀਕੇ ਮੋੜ ਲੈਣਾ ਇਹ ਇਸ ਸਾਈਡ ਆਪਣੀ ਜਿਹੜੀ ਬਾਜੂ ਦੀ ਮੂਹਰੀ ਹੋਏਗੀ ਜੀ ਦੇਖੋ। ਤੇ ਇਸ ਨੂੰ ਵੀ ਮੋੜਨ ਦਾ ਤੁਹਾਨੂੰ ਮੈਂ ਕੀ ਹੈ ਨਾ ਰੀਜਨ ਦੱਸਾਂਗੀ ਵੀ ਇਹ ਆਪਾਂ ਕਿਉਂ ਮੋੜ ਕੇ ਕੱਟਦੇ ਹਾਂ। ਤੇ ਆਪਾਂ ਨੇ ਇਹਨੂੰ, ਇਹ ਕੱਪੜਾ ਰੇਸ਼ਮੀ ਆ ਤੇ ਇਹ ਕੀ ਆਪਾਂ ਪਿੰਨ ਲਾ ਲਾਂਗੇ ਇਹਨੂੰ ਤਾਂ ਕਿ ਇਹ ਹੱਲੇ ਨਾ ਤੇ ਬਿਲਕੁਲ ਆਪਣੀ ਬਾਜੂ ਦੀ ਕਟਾਈ ਹੈ ਜਿਹੜੀ ਇਕਸਾਰ ਹੋ ਜਾਵੇ, ਹੈ ਨਾ। ਤੇ ਕਿਉਂਕਿ ਜੇ ਘੱਟ ਵੱਧ ਕੱਪੜਾ ਹੋ ਜਾਂਦਾ, ਇੱਕ ਅੱਧਾ ਪੱਲਾ ਅੱਗੇ ਪਿੱਛੇ ਹੋ ਜਾਂਦਾ, ਤਾਂ ਬਾਂਹ ਦੀ ਸਟਿਚਿੰਗ ਕਰਨ ਵਿੱਚ ਵੀ ਔਖੀ ਹੁੰਦੀ ਹੈ ਤੇ ਸੈੱਟ ਨਹੀਂ ਆਉਂਦੀ। ਤੇ ਆਪਾਂ ਹੁਣ ਜਿਹੜੀ ਮੂਹਰੀ ਦੀ ਨਿਸ਼ਾਨੀ ਆ ਉਹ ਆਪਾਂ 5.5 'ਤੇ ਲਾ ਲਈ ਜੀ ਤੇ ਆਪਾਂ ਨੇ 1.5 ਇੰਚ ਅੱਗੇ ਲਾ ਲਈ ਮਾਰਜਨ ਵਾਸਤੇ। ਤੇ ਹੁਣ ਉੱਪਰੋਂ ਆਪਾਂ ਨੇ ਮੋਢਾ ਰੱਖਣਾ ਜੀ ਸਾਈਡ ਆਪਾਂ ਨੇ 3 ਇੰਚ ਡਾਊਨ ਕਰ ਲਿਆ ਜੀ। ਦੇਖੋ ਇਹ ਜਿਸ ਸਾਈਡ ਖੁੱਲ੍ਹਾ ਪਾਸਾ ਆਪਣਾ ਉਸ ਸਾਈਡ ਰੱਖਿਆ ਆਪਾਂ ਨੇ। ਤੇ 9 ਇੰਚ ਆਪਾਂ ਨੇ ਇਸ ਲੋਟ ਤਿਰਛੇ ਕਰਕੇ ਨਿਸ਼ਾਨੀ ਲਾ ਲਈ। 9 ਇੰਚ ਆਪਣਾ ਮੋਢਾ, ਜਿੰਨਾ ਵੀ ਤੁਹਾਡਾ ਮੋਢਾ ਹੁੰਦਾ ਆਪਾਂ ਨੇ ਤਿਰਛੇ ਕਰਕੇ ਲਾ ਲੈਣਾ। ਤੇ ਹੁਣ ਆਪਾਂ ਇਹਨਾਂ ਨੂੰ ਨਿਸ਼ਾਨੀਆਂ ਨੂੰ ਮਿਲਾ ਲਾਂਗੇ। ਇੱਕ ਆਪਣੀ ਨਿਸ਼ਾਨੀ ਸਿਲਾਈ ਵਾਲੀ ਆ ਤੇ ਦੂਜੀ ਨਿਸ਼ਾਨੀ ਲਾਵਾਂਗੇ ਆਪਾਂ ਉਹ ਆਪਣੀ ਕਟਿੰਗ ਵਾਲੀ ਹੋਵੇਗੀ। ਤੇ ਜਿਵੇਂ ਆਪਾਂ ਮੋਢਾ ਕਿਵੇਂ ਨਾਪਣਾ ਹੁੰਦਾ, ਜਿਹੜੀ ਆਪਣੀ ਕਮੀਜ਼ ਦਾ ਸਿਲੀ ਹੋਈ ਕਮੀਜ਼ ਹੁੰਦੀ ਆ ਤੇ ਉਹਦਾ ਸਿਲਾਈ ਜਿੱਥੇ ਆਪਣਾ ਜੁਆਇੰਟ ਹੁੰਦਾ ਤੇ ਸਿਲਾਈ ਲੱਗੀ ਵੀ ਹੁੰਦੀ ਹੈ ਨੀਚੇ ਜੋੜ ਤੇ ਉੱਪਰ ਮੋਢੇ ਤੋਂ ਫੜ ਕੇ ਖਿੱਚ ਕੇ ਉਹਨੂੰ ਦੇਖ ਲਿਆ ਕਰੋ ਤਿਰਛੇ ਲੋਟ। ਤੇ ਜੇ ਆਪਣਾ 8 9 ਜਿੰਨਾ ਵੀ ਆਉਂਦਾ ਆਪਾਂ ਨੇ ਤਿਰਛਾ ਉਸੇ ਲੋਟ ਨਿਸ਼ਾਨੀ ਲਾਣੀ ਹੁੰਦੀ ਹੈ ਜੀ। ਤੇ ਇੱਥੇ ਆਪਾਂ ਨੇ ਦੇਖੋ 2 ਇੰਚ ਦੀ ਨਿਸ਼ਾਨੀ ਲਾ ਲਈ ਹੈ ਨਾ, ਇੱਥੇ ਆਪਣੇ ਬੰਦ ਵਾਲੇ ਪਾਸੇ ਕਨੀ 2 ਇੰਚ ਦੀ ਨਿਸ਼ਾਨੀ ਲਾ ਕੇ ਆਪਾਂ ਇਸ ਤਰੀਕੇ ਇਹਨੂੰ ਨੀਚੇ ਆਪਣੇ ਜਿੱਥੇ ਆਪਾਂ ਨੇ ਡਾਊਨ ਕਰਿਆ ਉੱਥੇ ਮਿਲਾ ਦੇਣੀ ਆ।
ਹਲਕੀ ਜਿਹੀ ਗੋਲਾਈ ਦੇ ਕੇ ਘੁਮਾ ਦੇਣਾ ਇਹਨੂੰ। ਅਤੇ ਜੇ ਆਪਣੇ ਕੋਲ ਇਹ ਨਹੀਂ ਤੁਹਾਨੂੰ ਸੈੱਟ ਪੈਂਦੀ ਤਾਂ ਆਪਾਂ ਦੇਖੋ ਨਵਾਂ ਤਰੀਕਾ ਦੱਸਾਂਗੇ। ਪ੍ਰੈਸ ਆ ਆਪਣੇ ਕੋਲੇ, ਪ੍ਰੈਸ ਹਰ ਇੱਕ ਕੋਲੇ ਹੁੰਦੀ ਆ। ਅਤੇ ਜਿੱਥੇ ਆਪਾਂ ਨੇ 2 ਦੀ ਨਿਸ਼ਾਨੀ ਲਾਈ ਆ, ਉੱਥੇ ਆਪਾਂ ਨੇ ਪ੍ਰੈਸ ਦਾ ਕੋਨਾ ਧਰ ਕੇ ਅਤੇ ਨੀਚੇ ਜਿੱਥੇ ਆਪਾਂ ਨੇ ਸਿਲਾਈ ਦੀ ਜੁਆਇੰਟ 3 ਇੰਚ ਡਾਊਨ ਦੀ ਨਿਸ਼ਾਨੀ ਲਾਈ ਆ, ਉੱਥੇ ਤੱਕ ਨਿਸ਼ਾਨੀ ਲਾ ਦੇਣੀ ਆ ਘੁਮਾ ਕੇ। ਅਤੇ ਦੇਖੋ ਹੈ ਨਾ, ਹੱਥ ਨਾਲ ਆਪਣੀ ਫੇਰ ਵੀ ਥੋੜ੍ਹੀ ਜਿਹੀ ਨੀਚੇ ਦੀ ਸਿਲਾਈ, ਅਤੇ ਇਹ ਦੇਖੋ ਗੋਲਾਈ ਵਿੱਚ ਪੈ ਗਈ ਹੈ ਨਾ, ਅਤੇ ਕਿੰਨੀ ਵਧੀਆ ਗੋਲਾਈ ਆ ਗਈ। ਅਤੇ ਦੇਖੋ ਨੇੜੇ ਕਰਕੇ ਦਿਖਾ ਰਹੀ ਹਾਂ ਮੈਂ ਤੁਹਾਨੂੰ ਹੈ ਨਾ ਕਿ ਕਿੰਨੀ ਵਧੀਆ ਗੋਲਾਈ ਆ ਗਈ। ਅਤੇ ਹੁਣ ਆਪਾਂ ਇਸ ਨੂੰ ਕਟਿੰਗ ਕਰਾਂਗੇ ਜੀ ਦੇਖੋ। ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਜੇ ਜਿਨ੍ਹਾਂ ਦੇ ਚੈਨਲ ਨੇ ਬਣਾਏ ਹੋਏ ਹੈ ਨਾ, ਅਤੇ ਉਹ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਵੀ ਕਰਦੀ ਹੁੰਦੀ ਹਾਂ ਜੀ। ਦੇਖੋ ਆਪਾਂ ਨੇ ਆਪਣੇ ਲਾਈਕ, ਕਮੈਂਟ ਕਰਨ ਨਾਲ, ਸ਼ੇਅਰ ਕਰਨ ਨਾਲ ਅਤੇ ਆਪਣੇ ਚੈਨਲ ਦੀ ਗਰੋਥ ਹੁੰਦੀ ਆ ਅਤੇ ਉਹ ਅੱਗੇ ਸ਼ੋਅ ਹੁੰਦਾ ਜੀ ਦੇਖੋ ਹੈ ਨਾ। ਅਤੇ ਇਸ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਵੀਡੀਓ ਚੰਗੀ ਲੱਗਦੀ ਆ ਤਾਂ ਜ਼ਰੂਰ ਕਰਿਆ ਕਰੋ। ਅਤੇ ਹੁਣ ਆਪਾਂ ਦੇਖੋ ਹੈ ਨਾ, ਇੱਥੇ ਕੱਟ ਲਾ ਲੈਣਾ ਜਿੱਥੇ ਤੋਂ ਆਪਾਂ ਨੇ ਇਹ ਮੋੜਿਆ ਹੋਇਆ। ਅਤੇ ਹੁਣ ਆਪਾਂ ਫਰੰਟ ਦੀ ਕਾਟ ਪਾਣੀ ਦੱਸਾਂਗੇ ਜੀ ਦੇਖੋ ਤੁਹਾਨੂੰ। ਅਤੇ ਫਰੰਟ ਦੀ ਕਾਟ ਆਪਾਂ ਨੇ ਕਿਵੇਂ ਪਾਣੀ ਆ। ਅਤੇ ਆਪਾਂ ਨੇ 0.75 ਇੰਚ ਨਿਸ਼ਾਨੀ ਲਾਣੀ ਆ, ਇਹ ਜਿੱਥੇ ਆਪਣਾ ਬੰਦ ਪਾਸਾ ਦੇਖੋ, ਉਰੇ ਉੱਪਰ ਆਪਾਂ ਨੇ ਉੱਪਰਲੇ ਪਾਸੇ ਬਾਂਹ ਦੇ 0.75 ਇੰਚ ਨਿਸ਼ਾਨੀ ਲਾਣੀ ਆ ਅਤੇ 0.75 ਇੰਚ ਹੀ ਆਪਾਂ ਨੇ ਨੀਚੇ ਲਾਣੀ ਆ ਮੂਹਰੀ ਵਾਲੇ ਪਾਸੇ। ਪੌਣੇ ਪੌਣੇ ਇੰਚ ਦੀ ਨਿਸ਼ਾਨੀ ਲਾਣੀ ਆ। ਜੇ ਭਾਰੀ ਨਾਪ ਆ ਤਾਂ ਤੁਸੀਂ 1 ਇੰਚ ਦੀ ਨਿਸ਼ਾਨੀ ਲਾ ਲਓ। ਅਤੇ ਦੇਖੋ ਇੱਥੋਂ ਫੜ ਕੇ ਅਤੇ ਦੋ ਪੱਲੇ ਚੱਕ ਲੈਣੇ ਨੇ ਆਪਾਂ ਨੇ, ਦੋ ਨੀਚੇ ਰਹਿ ਜਾਣਗੇ ਅਤੇ ਇਹਨਾਂ ਨੂੰ ਪਿੱਛੇ ਨੂੰ ਖਿੱਚ ਲਓ ਹੈ ਨਾ। ਅਤੇ ਹੁਣ ਇੱਕ ਵਾਰੀ ਹੋਰ ਦੱਸਦੀ ਹਾਂ ਮੈਂ ਦੇਖੋ ਤੁਹਾਨੂੰ। ਅਤੇ ਨਿਸ਼ਾਨੀ ਨੂੰ ਫੜ ਕੇ ਪਿੱਛੇ ਨੂੰ ਖਿੱਚ ਲਓ ਅਤੇ ਇਹਨੂੰ ਸੈੱਟ ਕਰ ਲਓ ਦੇਖੋ ਇੱਕ ਸਾਰ ਹੈ ਨਾ। ਅਤੇ ਆਪਣੇ ਫਰੰਟ ਪੱਲੇ ਦੀ ਕਾਟ ਪਾਉਣ ਦਾ ਬਹੁਤ ਵਧੀਆ ਤਰੀਕਾ ਜੀ। ਅਤੇ ਦੇਖੋ ਇਹਨੂੰ ਤੁਸੀਂ ਨਿਸ਼ਾਨੀ ਲਾ ਲਓ, ਚਾਹੇ ਇਸੇ ਤਰੀਕੇ ਜਿਹੜਾ ਆਪਣਾ ਕੱਪੜਾ ਵੱਧ ਗਿਆ ਅਤੇ ਉਹਨੂੰ ਨਾਲ ਨਾਲ ਕਟਿੰਗ ਕਰ ਦਿਓ। ਦੇਖੋ ਇਹ ਜਿਹੜਾ ਨਿਚਲਾ ਕੱਪੜਾ ਆਪਣਾ ਇੰਨਾ ਇੰਨਾ ਵੱਧ ਗਿਆ ਅਤੇ ਜਿੱਥੇ ਆਪਾਂ ਨੇ ਸਿਲਾਈ ਲਾਉਣੀ ਆ ਹੈ ਨਾ ਨੀਚੇ 3 ਇੰਚ ਡਾਊਨ 'ਤੇ, ਅਤੇ ਉੱਥੇ ਜਾ ਕੇ ਆਪਾਂ ਇਹਨੂੰ ਉੱਪਰ ਨੂੰ ਕੱਟ ਦਾਂਗੇ ਜੀ। ਦੇਖੋ ਹੈ ਨਾ, ਹੁਣ ਆਪਾਂ ਨੀਚੇ ਨੂੰ ਜਾ ਰਹੇ ਹਾਂ ਅਤੇ ਇੱਥੋਂ ਜਾ ਕੇ ਆਪਾਂ ਉੱਪਰ ਨੂੰ ਲੈ ਜਾਂਗੇ, ਆਪਾਂ ਨੇ ਅੱਗੇ ਤੱਕ ਡੀਪ ਨਹੀਂ ਕਰਨੀ ਹੈਗੀ। ਅਤੇ ਹੁਣ ਮੈਂ ਤੁਹਾਨੂੰ ਇਹਨੂੰ ਇੱਕ ਸਾਰ ਕਰਕੇ ਦਿਖਾਉਂਦੀ ਹਾਂ ਜੀ। ਦੇਖੋ ਆਪਾਂ ਨੇ ਹੁਣ ਬਰਾਬਰ ਕਰ ਲਈ ਆ ਅਤੇ ਹੁਣ ਆਪਾਂ ਇਹਨੂੰ ਸਿੱਧੀ ਕਰਦੇ ਹਾਂ। ਦੇਖੋ ਆਪਣੀ ਕਾਟ ਕਿੰਨੀ ਵਧੀਆ ਪਈ ਹੋਏਗੀ। ਦੇਖੋ ਤੁਸੀਂ ਜਿਹੜੀ ਆਪਾਂ ਫਰੰਟ ਦੀ ਕਾਟ ਪਾਉਂਦੇ ਹਾਂ, ਇਹ ਕੀ ਬਹੁਤ ਸੁਖਾਲਾ ਤਰੀਕਾ ਅਤੇ ਬਹੁਤ ਸਹੀ ਪੈਂਦੀ ਹੈ ਜੀ। ਇਸ ਤਰੀਕੇ ਤੁਸੀਂ ਵੀ ਦੇਖਿਓ।
ਇਹ ਕਾਟ ਪਾ ਕੇ। ਅਤੇ ਹੁਣ ਮੈਂ ਤੁਹਾਨੂੰ ਦੇਖੋ ਨੇੜੇ ਤੋਂ ਦਿਖਾ ਰਹੀ ਹਾਂ, ਹੈ ਨਾ, ਬਿਲਕੁਲ ਇੱਕ ਸਾਰ ਕਾਟ ਪਈ ਆ। ਅਤੇ ਹੁਣ ਮੈਂ ਦੱਸਦੀ ਹਾਂ, ਜਿਹੜਾ ਆਪਾਂ ਨੀਚੇ ਮੋੜ ਕੇ ਕਟਿੰਗ ਕਰਦੇ ਹਾਂ ਅਤੇ ਉਹ ਜਿਹੜਾ ਆਪਾਂ ਜਦੋਂ ਫੋਲਡ ਕਰਦੇ ਹਾਂ ਜੀ ਆਪਾਂ ਸਿਲਾਈ ਕਰਨੇ ਨੂੰ, ਤਰਪਾਈ ਕਰਨੇ ਨੂੰ, ਅਤੇ ਇਹ ਬਿਲਕੁਲ ਇੱਕ ਸਾਰ ਆਪਣਾ ਇੱਕ ਸਾਰ ਆਉਂਦਾ ਅਤੇ ਆਪਣਾ ਕੱਪੜੇ 'ਚ ਜਿਹੜੀ ਰੇਬ ਟੇਢੀ ਜਿਹੀ ਆਪਣੇ ਕਈ ਵਾਰੀ ਵਲ ਪੈ ਜਾਂਦੇ ਨੇ, ਉਹ ਵਲ ਨਹੀਂ।